ਮਾਛੀਵਾੜਾ ਸਾਹਿਬ ਸਥਾਨਕ ਕੋਹਾੜਾ ਰੋਡ ਤੇ ਬੀਤੀ ਰਾਤ ਇੱਕ ਰਾਤ ਦੇ ਵਿੱਚ ਚਾਰ ਦੁਕਾਨਾਂ ਵਿੱਚ ਚੋਰੀ ਹੋ ਗਈ ਤੇ ਚੋਰ ਦੁਕਾਨਾਂ ਦੇ ਗੱਲਿਆਂ ਵਿੱਚ ਪਈ ਨਕਦੀ ਚੋਰੀ ਕਰਕੇ ਲੈ ਗਏ। ਪ੍ਰਾਪਤ ਜਾਣਕਾਰੀ ਮੁਤਾਬਕ ਕੋਹਾੜਾ ਰੋਡ ਤੇ ਸਥਿਤ ਇੱਕ ਹੇਅਰ ਡਰੈਸਰ, ਕਨਫੈਕਸ਼ਨਰੀ ਅਤੇ ਰੇਡੀਅਮ ਟੇਪ ਲਗਾਉਣ ਵਾਲੀਆਂ ਦੁਕਾਨਾਂ 'ਚ ਚੋਰ ਨਕਦੀ ਚੋਰੀ ਕਰਕੇ ਲੈ ਗਏ ਸੀ। ਹੇਅਰ ਡਰੈਸਰ ਦੀ ਦੁਕਾਨ ਕਰਦੇ ਕੁਲਦੀਪ ਰਾਮ ਨੇ ਦੱਸਿਆ ਕਿ ਜਦੋਂ ਉਹ ਸਵੇਰੇ ਉਸਨੇ ਆਣ ਕੇ ਦੇਖਿਆ ਕਿ ਉਸ ਦੀ ਦੁਕਾਨ ਤੋਂ ਇਲਾਵਾ ਨਾਲ ਲੱਗਦੀਆਂ ਤਿੰਨ ਦੁਕਾਨਾਂ ਦੇ ਸ਼ਟਰ ਤੋੜੇ ਗਏ ਸੀ, ਜਦਕਿ ਇੱਕ ਦੁਕਾਨ ਦੀ ਕੰਧ ਨੂੰ ਪਿੱਛੋਂ ਪਾੜ ਲਗਾਇਆ ਹੋਇਆ ਸੀ। ਇਹਨਾਂ ਚਾਰ ਦੁਕਾਨਾਂ 'ਚੋਂ ਚੋਰਾਂ ਨੇ ਕੋਈ ਸਮਾਨ ਤਾਂ ਚੋਰੀ ਨਹੀਂ ਕੀਤਾ, ਪਰ ਇਹਨਾਂ ਦੁਕਾਨਾਂ ਦੇ ਅੰਦਰ ਗੱਲਿਆਂ ਵਿੱਚ ਪਿਆ ਕਰੀਬ 20 ਤੋਂ 25 ਹਜ਼ਾਰ ਰੁਪਇਆ ਨਕਦੀ ਚੋਰੀ ਕਰ ਗਏ। ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤੇ ਆਸ-ਪਾਸ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਆਓ ਇੱਕ ਵਾਰੀ ਜਾਣਦੇ ਹਾਂ ਕੀ ਇਹ ਪੂਰਾ ਮਾਮਲਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਜੀ ਮਨਿੰਦਰ ਸਿੰਘ ਆ।
ਕਿਹੜੀ ਚੀਜ਼ ਦੀ ਦੁਕਾਨ ਸੀ?
ਆਪਣੀ ਕਨਫੈਕਸ਼ਨਰੀ ਦੀ ਦੁਕਾਨ ਸੀ ਬਾਈ ਜੀ।
ਕਿੰਨੇ ਕੁ ਸਮੇਂ ਤੋਂ ਕਰਦੇ ਸੀ?
ਇੱਕ ਸਾਲ ਤੋਂ ਅਸੀਂ ਕਰ ਰਹੇ ਹਾਂ ਜੀ।
ਕੀ ਗੱਲ ਕੀ ਹੋਈ ਸੀ, ਮਾਮਲਾ ਕੀ ਹੋਇਆ?
ਮਾਮਲਾ ਇਦਾਂ ਹੀ, ਸਾਨੂੰ ਕਿਸੇ ਮਿੱਤਰ ਬੇਲੀ ਦਾ ਫੋਨ ਆਇਆ ਜੀ। ਉਹ ਇੰਡਸਟਰੀ ਜਾ ਰਹੇ ਸੀਗੇ, ਉਹਨਾਂ ਨੇ ਫੋਨ ਕੀਤਾ ਕਿ ਤੁਹਾਡੇ ਸ਼ਟਰ ਪੱਟੇ ਹੋਏ ਨੇ ਸ਼ਾਪ ਦੇ। ਤੋਂ ਅਸੀਂ ਜਦੋਂ ਸ਼ਾਪ ਤੇ ਆਏ ਆ ਜੀ, ਅਸੀਂ ਦੇਖਿਆ ਵੀ ਸਾਡਾ ਤਾਂ ਸ਼ਟਰ ਪੱਟਿਆ ਹੀ ਪੱਟਿਆ, ਸਾਡੇ ਨਾਲ ਦੀਆਂ ਦੁਕਾਨਾਂ ਦੇ ਵੀ ਸ਼ਟਰ ਪੱਟੇ ਹੋਏ ਆ। ਸਾਡੀਆਂ ਤਿੰਨ ਦੁਕਾਨਾਂ ਦਾ ਨੁਕਸਾਨ ਹੋਇਆ। ਚੌਥੀ ਦੁਕਾਨ ਤੇ ਵੀ ਟਰਾਈ ਕਰ ਰਹੇ ਸੀਗੇ ਉਹ। ਚਲੋ ਚੌਥੀ ਦਾ ਉਹਨਾਂ ਦੇ ਕੋਈ ਹੱਥ ਪੱਲੇ ਨਹੀਂ ਲੱਗਿਆ ਤਾਂ ਜਾਂ ਉਹਨਾਂ ਨੂੰ ਕੋਈ ਵਿੜਕ ਆ ਗਈ, ਉਹ ਬੰਦੇ ਭੱਜ ਗਏ ਜੀ।
ਲੋਕ ਵਗੈਰਾ ਤੋੜੇ ਹੋਏ ਨੇ ਜਾਂ ਕਿਸ ਤਰ੍ਹਾਂ?
ਇਹ ਸ਼ਟਰ ਪੱਟੇ ਹੋਏ ਆ ਜੀ, ਲੌਕ ਨੂੰ ਟਰਾਈ ਨਹੀਂ ਕੀਤਾ ਉਹਨਾਂ ਨੇ, ਜਾਣੀ ਕਿ ਉਹਨਾਂ ਕੋਲ ਟੂਲ ਵਗੈਰਾ ਸਾਰਾ ਕੁਝ ਸੀਗਾ ਜਿਹਦੇ ਨਾਲ ਉਹਨਾਂ ਦਾ ਕੁਝ ਕਰ ਸਕਣ ਉਹ, ਜਾਣੀ ਕਿ ਐਕਸਪਰਟ ਬੰਦਿਆਂ ਦਾ ਕੰਮ ਲੱਗਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ, ਜਿਹੜੀ ਸੇਵਿੰਗ ਪਈ ਹੁੰਦੀ ਆ ਬੰਦੇ ਕੋਲੇ, ਮਤਲਬ ਕੈਸ਼ ਹੀ ਲੈ ਕੇ ਗਏ ਨੇ ਉਹ, ਕੈਸ਼ ਤੋਂ ਇਲਾਵਾ ਕੁਝ ਨਹੀਂ ਨੁਕਸਾਨ ਕੀਤਾ ਉਹਨਾਂ ਨੇ। ਜਾਣੀ ਕਿ 15-20 ਹਜ਼ਾਰ ਦਾ ਟੋਟਲ ਲਾਸ ਹੋ ਗਿਆ ਜੀ।
ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਕਰਤੀ?
ਹਾਂਜੀ, ਕੰਪਲੇਂਟ ਕਰਤੀ ਜੀ।
ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਜੀ, ਚੋਰਾਂ ਨੂੰ ਨੱਥ ਪਾਈ ਜਾਵੇ ਤੇ ਵੀ ਸਾਨੂੰ ਇਨਸਾਫ ਜਾਂ ਦਵਾਇਆ ਜਾਵੇ ਜੀ।
ਕੀ ਲੱਗਦਾ, ਕਿਸੇ ਤੇ ਸ਼ੱਕ ਤਾਂ ਨਹੀਂ ਲੱਗਦਾ ਵੀ ਕੋਈ ਅਜਿਹੀ?
ਸ਼ੱਕ ਇਦਾਂ ਵੀ ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ ਨੇ ਸਰ। ਸਾਨੂੰ ਤਕਰੀਬਨ ਉਹੀ ਬੰਦਿਆਂ ਦੇ ਕੰਮ ਲੱਗਦੇ ਆ ਜਿਹੜੇ ਸ਼ਹਿਰ 'ਚ ਕਰ ਰਹੇ ਨੇ, ਉਹਨਾਂ ਨੇ ਹੀ ਇੱਥੇ ਕੀਤਾ ਹੋ ਸਕਦਾ ਆ।
ਕੋਈ ਚੌਕੀਦਾਰ ਜਾਂ ਇੱਥੇ ਪਹਿਰੇਦਾਰ ਹੈਗਾ ਕੋਈ ਰੱਖਿਆ?
ਪਹਿਰੇਦਾਰ ਕੋਈ ਚੌਕੀਦਾਰ ਹੈ ਨਹੀਂ, ਅਸੀਂ ਥੋੜਾ ਕੁ ਸ਼ਹਿਰ ਤੋਂ ਬਾਹਰ ਨਿਕਲ ਜਾਂਦੇ ਆ ਜੀ, ਤੇ ਸੈਕਰਡ ਹਾਰਟ ਸਕੂਲ ਦੇ ਪੁਆਇੰਟ ਤੋਂ ਥੋੜਾ ਕੁ ਅੱਗੇ ਆ ਜੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਰਾਮ ਹੈ ਜੀ।
ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਮਾਛੀਵਾੜਾ ਇੰਦਰਾ ਕਲੋਨੀ ਜੀ।
ਦੁਕਾਨ ਕਿਹੜੀ ਜਗ੍ਹਾ ਤੇ ਹੈ ਤੁਹਾਡੀ?
ਦੁਕਾਨ ਕੁਹਾੜਾ ਰੋਡ ਮਾਛੀਵਾੜਾ ਜੀ।
ਕਿਸ ਚੀਜ਼ ਦੀ ਦੁਕਾਨ?
ਆਪਣੀ ਹੇਅਰ ਸਲੂਨ ਹੈ ਜੀ।
ਕੀ ਗੱਲ ਹੋਈ ਸੀਗੀ, ਕਿਸ ਤਰ੍ਹਾਂ ਹੋਇਆ ਇਹ ਸਭ ਕੁਝ ਜਿਹੜੀ ਘਟਨਾ?
ਇਹ ਵੀਰ ਜੀ, ਮੈਂ ਸਵੇਰੇ ਗਰਾਊਂਡ ਦੇ ਵਿੱਚ ਸੀਗਾ, ਮੈਨੂੰ ਅਚਾਨਕ ਮੇਰੇ ਮਿੱਤਰ ਦਾ ਆਇਆ ਮੇਰੇ ਕੋਲ, ਉਹਨੇ ਦੱਸਿਆ ਵੀ ਤੁਹਾਡੀ ਦੁਕਾਨ ਦੇ ਸ਼ਟਰ ਪੱਟੇ ਹੋਏ ਨੇ। ਤੇ ਜਦੋਂ ਅਸੀਂ ਆ ਕੇ ਦੇਖਿਆ ਤਾਂ ਤਿੰਨ ਦੁਕਾਨਾਂ ਦੇ ਸ਼ਟਰ ਪੱਟੇ ਹੋਏ ਸੀਗੇ ਤੇ ਇੱਕ ਦੁਕਾਨ ਦੇ ਪਿੱਛੋਂ ਮੋਗਾ ਕੱਢ ਕੇ ਸਮਾਨ ਕੱਢਿਆ ਹੋਇਆ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ ਬਾਈ ਜੀ? ਕਿਹੜੀ ਕਿਹੜੀ ਚੀਜ਼ ਲੈ ਕੇ ਗਏ?
ਨੁਕਸਾਨ ਬਾਈ ਜੀ, ਗੱਲੇ ਦੇ ਵਿੱਚ ਰੱਖੇ ਹੋਏ ਸੀਗੇ ਪੈਸੇ ਜੀ, ਅਸੀਂ ਤਾਂ ਬਿੱਲ ਬੁੱਲ ਭਰਾਉਣ ਦੇ ਲਈ ਰੱਖੇ ਹੋਏ ਸੀਗੇ, ਯਾਨੀ ਕਿ 6000 ਮੇਰੇ ਗੱਲੇ ਦੇ ਵਿੱਚ ਸੀਗਾ ਤੇ ਇਹਨਾਂ ਵੀਰ ਹੋਣਾਂ ਦੇ ਗੱਲੇ ਦੇ ਵਿੱਚ ਵੀ ਗੱਲੇ ਹੀ ਫੋਲ ਕੇ ਲੈ ਗਏ ਹੋਏ ਸਾਰਾ ਸਮਾਨ।
15-20 ਹਜ਼ਾਰ।
ਮਤਲਬ ਸਾਰੀਆਂ ਦੁਕਾਨਾਂ ਦੇ ਗੱਲੇ ਹੀ ਫਰੋਲੇ ਗਏ?
ਹਾਂਜੀ, ਗੱਲੇ ਹੀ ਫੋਲੇ ਹੋਏ ਸੀਗੇ ਜੀ।
ਗੱਲੇ ਗੱਲੇ। ਕੋਈ ਹੋਰ ਸਮਾਨ ਵੀ ਨਾਲ ਲੈ
ਹੋਰ ਸਮਾਨ ਨਹੀਂ ਜੀ ਕੋਈ ਚੱਕ ਹੋਇਆ ਜੀ।
15-20 ਹਜ਼ਾਰ ਦਾ ਟੋਟਲ ਨੁਕਸਾਨ ਹੋਇਆ ਜੀ।
ਕੀ ਕਿੰਨੇ ਕੁ ਵਜੇ ਦੀ ਘਟਨਾ ਲੱਗਦੀ? ਕੋਈ ਕੈਮਰੇ ਜਾਂ ਸੀਸੀਟੀਵੀ ਲੱਗੇ ਹੋਏ ਆ?
ਤਕਰੀਬਨ ਮੇਰੇ 10 ਵਜੇ ਤਾਂ ਮੈਂ ਉਦੋਂ ਕੰਮ ਕਰਕੇ ਗਿਆ ਜੀ ਕਸਟਮਰ ਦਾ, ਤੇ ਉਸ ਤੋਂ ਬਾਅਦ ਦੀ ਗੱਲ ਆ ਜੀ, ਤੇ 12 ਕੁ ਵਜੇ ਦੀ ਗੇਟ ਦੀ ਗੱਲ ਲੱਗਦੀ ਜੀ।
ਕੋਈ ਕੈਮਰੇ ਵਗੈਰਾ ਲੱਗੇ ਹੋਏ ਆ ਤੁਹਾਡੇ?
ਕੈਮਰੇ ਅਸੀਂ ਚੈੱਕ ਕੀਤੇ ਸੀਗੇ, ਜਿੰਮ ਵਾਲੇ ਫੋਕਸ ਜਿੰਮ ਦੇ ਵੀ ਅੱਖਰਾਂ ਨੇ ਚੈੱਕ ਕਰਕੇ ਆਂਦੇ ਜੀ, ਯਾਨੀ ਕਿ ਤਿੰਨ ਚਾਰ ਚੀਜ਼ਾਂ ਲੰਘੀਆਂ, 12 ਕੁ ਵਜੇ ਦੇ ਗੇਟ ਮੋਟਰਸਾਈਕਲ ਤੇ ਲੰਘੇ ਹੋਏ ਨੇ ਜੀ, ਉਸ ਤੇ ਹੀ ਸ਼ੱਕ ਦੇ ਆਧਾਰ ਤੇ ਆ ਰਿਹਾ ਜੀ।
ਪੁਲਿਸ ਕੰਪਲੇਂਟ ਕਰਤੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ ਹੈ ਜੀ, ਫਿਰ ਫੋਨ ਵੀ ਕਰਤਾ 112 ਤੇ ਜੀ, ਤੇ ਅਸੀਂ ਉਹ ਕੰਪਲੇਂਟ ਵੀ ਕੀਤੀ ਜੀ।
ਕੀ ਕਹਿੰਦਾ ਪੁਲਿਸ ਪ੍ਰਸ਼ਾਸਨ?
ਉਹ ਕਹਿੰਦੇ ਜੀ ਤੁਸੀਂ ਕੰਪਲੇਂਟ ਦਰਜ ਕਰਾ ਦਿਓ, ਫੋਟੋਆਂ ਵਗੈਰਾ ਚੈੱਕ ਕਰਵਾ ਦੀਆਂ ਤੇ ਕਾਰਵਾਈ ਕਰਾਂਗੇ ਜੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਵੀਰ ਜੀ ਇਹੀ ਹੈ, ਅਸੀਂ ਤਾਂ ਗਰੀਬ ਬੰਦੇ ਜੀ, ਵੀ ਸਾਡਾ ਨੁਕਸਾਨ ਜਿਹੜਾ ਹੋਇਆ ਵਾ ਉਹ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਵੀ ਚੋਰਾਂ ਨੂੰ ਨੱਥ ਪੈਣੀ ਚਾਹੀਦੀ ਹੈ ਜੀ। ਸ਼ਹਿਰ 'ਚ ਵੀ ਬਹੁਤ ਚੋਰੀਆਂ ਹੋ ਰਹੀਆਂ।
ਮਾਛੀਵਾੜਾ ਸਾਹਿਬ ਤੋਂ ਅਨੁਰਾਗ ਸੰਦਲ ਦੀ ਦੇਸ਼ ਸੇਵਕ ਦੇ ਲਈ ਰਿਪੋਰਟ।